ਲਓ ਜੀ। ਅੱਜ ਸਾਰੇ ਹੀ ਅਸੀਂ ਸਵੇਰੇ ਮਾਰਨਿੰਗ ਵਾਕ ਐਸੋਸੀਏਸ਼ਨ ਨੇ ਸ਼੍ਰੀ ਪ੍ਰਭ ਦਿਆਲ ਭਗਤ ਜੀ ਦਾ ਜਨਮ ਦਿਨ ਮਨਾਇਆ ਹੈ। ਮੈਂ ਆਪਣੇ ਵੱਲੋਂ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਪ੍ਰਭ ਦਿਆਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਸ ਪਰਮਪਿਤਾ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ। ਜੈ ਸ਼੍ਰੀ
ਤੰਦਰੁਸਤੀ। ਜੈ ਹਿੰਦ, ਜੈ ਹਿੰਦ।
ਸਾਥੀਓ, ਮਾਰਨਿੰਗ ਵਾਕਰ ਐਸੋਸੀਏਸ਼ਨ ਦੇ ਮੈਂਬਰਸ ਸਾਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇੱਥੇ ਇਕੱਠੇ ਹੋਏ ਹੋ ਔਰ ਖਾਸ ਤੌਰ ਤੇ ਜਿਸ ਉਪਲਕਸ਼ 'ਚ ਅਸੀਂ ਅੱਜ ਇਕੱਠੇ ਹੋਏ ਹਾਂ, ਜਿਹੜੇ ਕਿ ਸਾਡੇ ਭਗਤ ਪ੍ਰਭ ਦਿਆਲ ਜੀ, ਕੌਂਸਲਰ ਸਾਹਿਬ ਔਰ ਸਾਡੇ ਇੱਕ ਅੱਛੇ ਪਿਆਰੇ ਦੋਸਤ, ਹਿਤੈਸ਼ੀ ਮਿੱਤਰ, ਇਹਨਾਂ ਦਾ ਅੱਜ ਜਨਮ ਦਿਨ ਹੈ ਔਰ ਇਹਨਾਂ ਨੂੰ ਇਸ ਗੱਲ ਦੀ ਅਸੀਂ ਸਾਰੇ ਸਾਰੇ ਬੰਦੇ, ਬੇਰੀ ਸਾਹਿਬ, ਸ਼੍ਰੀ ਵਰਿੰਦਰ ਜੀ ਸ਼ਰਮਾ,
ਸ਼੍ਰੀ ਪੀ ਐਸ ਲੂਥਰਾ ਜੀ,
ਪ੍ਰੇਮ ਜੀ ਸੈਣੀ, ਨਰੇਸ਼ ਜੀ, ਰਜਿੰਦਰ ਸਿੰਘ ਜੀ ਰੀਹਲ, ਰਾਕੇਸ਼ ਜੀ ਕਥੂਰੀਆ ਜੀ, ਡਾਕਟਰ ਰਾਕੇਸ਼ ਕਥੂਰੀਆ ਜੀ, ਜਿਹੜੇ ਹੈਵਮੋਰ ਦੇ ਡਿਸਟ੍ਰੀਬਿਊਟਰ ਨੇ, ਔਰ ਇਹ ਸਾਰੇ ਬੰਦੇ ਸਾਡੇ ਸ਼ਾਮ ਜੀ, ਪ੍ਰਦੀਪ ਕੁਮਾਰ ਜੀ, ਡਾਕਟਰ ਸਾਹਿਬ, ਡਾਕਟਰ ਪੀ ਐਸ ਨੰਦਾ, ਸਭ ਇੱਥੇ ਇਕੱਠੇ ਹੋਏ ਨੇ ਔਰ ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕ।
ਉਹ ਜਿਹਨਾਂ ਦਾ ਨਾਂ ਨਹੀਂ ਲਿਆ ਤੁਸੀਂ ਮੇਰਾ ਨਾਂ ਨਹੀਂ ਲਿਆ।
ਸ਼੍ਰੀ ਮਹਿੰਦਰ ਪ੍ਰਤਾਪ ਜੀ ਕੁੱਕੂ, ਜਿਨ੍ਹਾਂ ਦੇ ਬੇਟੇ ਦਾ ਵਿਆਹ ਹੈ ਬੜੀ ਜਲਦੀ, ਪਰਮਾਤਮਾ ਉਹਦੇ ਵਿੱਚ ਵੀ ਇਹਨਾਂ ਨੂੰ ਬਰਕਤ ਪਾਏ। ਤੇ ਪ੍ਰਭ ਦਿਆਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50।
ਓਏ ਹੋਏ, ਕਲੈਪਿੰਗ।